ਇੱਥੇ ਕਾਰਟ ਲੈ ਕੇ ਬੈਠੇ ਹੋ, ਕੀ ਕੀ ਹੁੰਦਾ ਜੀ ਆਪਣੇ ਕੋਲੇ?
ਮੇਰੇ ਕੋਲ ਵੀ ਜੀ ਗੋਲ ਗੱਪੇ ਹੁੰਦੇ ਨੇ ਜੀ, ਦਹੀਂ ਭੱਲੇ ਹੁੰਦੇ ਨੇ, ਚਾਟ ਪਾਪੜੀ ਹੁੰਦੀ ਹੈ, ਭੱਲਾ ਪਾਪੜੀ ਚਾਟ ਹੁੰਦੀ ਹੈ ਤੇ ਦੇਸੀ ਘਿਓ ਦੀ ਟਿੱਕੀ ਲੱਛੇਦਾਰ ਹੁੰਦੀ ਹੈ। ਗੁਰਸਿੱਖਾਂ ਦਾ ਪਿਆਰ ਵੀ ਮਿਲਦਾ ਪਿਆ, ਆਪਣੇ ਪੰਜਾਬੀ ਭਰਾਵਾਂ ਦਾ ਬਹੁਤ ਪਿਆਰ ਮਿਲਦਾ ਪਿਆ। ਹੋਰ ਵੀ ਮੈਨੂੰ ਆਸ ਹੈ ਸਤਿਗੁਰੂ ਮਿਹਰ ਕਰਨਗੇ, ਬਹੁਤ ਝੋਲੀ ਭਰਦੇ ਪਏ ਨੇ, ਹੋਰ ਵੀ ਸਤਿਗੁਰ ਕਿਰਪਾ ਕਰਨਗੇ। ਮੈਂ ਇਸ ਤੋਂ ਪਹਿਲਾਂ ਮੇਰੀ ਕੱਪੜੇ ਦੀ ਲਾਈਨ ਸੀਗੀ ਜੀ, ਜਿਹਦੇ 'ਚ ਮੈਂ 30 ਸਾਲ ਸਮਝ ਲਓ ਗਾਲੇ ਨੇ।
ਗਾਲੇ ਵਰਡ ਕਿਉਂ ਮੀਨਸ?
ਗੱਲ ਇਹ ਮਤਲਬ ਕਿ ਉਹਦੇ 'ਚ ਆਊਟਪੁੱਟ ਕੁਝ ਨਹੀਂ ਨਿਕਲੀ ਜੀ। ਆਊਟਪੁੱਟ ਦੇਖੋ, ਬੰਦਾ ਆਊਟਪੁੱਟ ਦਾ ਮੀਨਿੰਗ ਹੁੰਦਾ ਹੈ ਕਿ ਇਹਦੇ 'ਚ ਮੈਂ ਕੁਝ ਕੀਤਾ ਤੇ ਉਹਦਾ ਮੈਨੂੰ ਹਾਸਲ ਹੋਇਆ। ਉੱਥੇ ਮੈਂ ਜੋ ਵੀ ਕੀਤਾ ਮੈਨੂੰ ਕੁਝ ਨਹੀਂ ਹਾਸਲ ਹੋਇਆ, ਜਿਨ੍ਹਾਂ ਨੇ ਮੇਰੇ ਕੋਲ ਕਰਵਾਇਆ ਉਹਨਾਂ ਨੂੰ ਸਭ ਕੁਝ ਹਾਸਲ ਹੋਇਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਹੈ ਜੀ?
ਸ਼ੁਕਰ ਹੈ ਜੀ ਮਾਲਕ ਦਾ।
ਬਾਈ ਜੀ, ਇੱਥੇ ਕਾਰਟ ਲੈ ਕੇ ਬੈਠੇ ਹੋ, ਕੀ ਕੀ ਹੁੰਦਾ ਜੀ ਆਪਣੇ ਕੋਲੇ?
ਮੇਰੇ ਕੋਲ ਵੀ ਜੀ ਗੋਲ ਗੱਪੇ ਹੁੰਦੇ ਨੇ ਜੀ, ਦਹੀਂ ਭੱਲੇ ਹੁੰਦੇ ਨੇ, ਚਾਟ ਪਾਪੜੀ ਹੁੰਦੀ ਹੈ, ਭੱਲਾ ਪਾਪੜੀ ਚਾਟ ਹੁੰਦੀ ਹੈ ਤੇ ਦੇਸੀ ਘਿਓ ਦੀ ਟਿੱਕੀ ਲੱਛੇਦਾਰ ਹੁੰਦੀ ਹੈ ਜੀ।
ਬਾਈ ਜੀ, ਇਹ ਕਾਰਟ ਓਪਨ ਕਰਨ ਦਾ ਮੇਨ ਕਾਰਨ ਕੀ ਹੈ ਜੀ?
ਮੇਨ ਕਾਰਨ ਇਹ ਹੈ ਜੀ ਕਿ ਜਿਹੜੀ ਲਾਈਨ 'ਚ ਮੈਂ ਜੌਬ ਕਰਦਾ ਸੀਗਾ, ਉਹ ਲਾਈਨ ਨੂੰ ਮਹਾਰਾਜ ਨੇ ਇੱਕਦਮ ਚੇਂਜ ਪਾਇਆ ਜੀ। ਮੈਨੂੰ ਆਪ ਨੂੰ ਨਹੀਂ ਪਤਾ ਲੱਗਾ ਕਦੋਂ ਕਿਸ ਤਰ੍ਹਾਂ ਚੇਂਜ ਪਾਈ ਹੈ। ਤੇ ਸਤਿਗੁਰਾਂ ਨੇ ਘਰ ਬੈਠੇ ਮੈਂ ਮਨ ਕਰਦਾ ਸੀਗਾ ਕਿ ਕੋਈ ਕੰਮ ਕਰੀਏ, ਲੇਕਿਨ ਮਹਾਰਾਜ ਨੇ ਮੈਨੂੰ ਇਹ ਨਹੀਂ ਸੀ ਪਤਾ ਕਿ ਇਸ ਪਾਸੇ ਲਾਉਣਾ ਜੀ। ਇਹ ਸਤਿਗੁਰ ਦੀ ਬਖਸ਼ਿਸ਼ ਹੈ ਤੇ ਉਹਦੀ ਅਸੀਸ ਹੈ, ਉਹਨੇ ਇਸ ਪਾਸੇ ਲਾ ਲਿਆ ਜੀ।
ਕਿੰਨਾ ਸਮਾਂ ਹੋ ਗਿਆ ਜੀ ਇਸ ਕਾਰਟ ਨੂੰ ਓਪਨ ਕੀਤਾ ਹੋਇਆ?
ਮੈਨੂੰ ਇਸ ਕਾਰਟ ਨੂੰ ਓਪਨ 2 ਮਹੀਨੇ ਹੋ ਗਏ ਜੀ ਤੇ ਉਹਦੇ 'ਚ ਮਹਾਰਾਜ ਦੀ ਕਿਰਪਾ ਨਾਲ ਗੁਰਸਿੱਖਾਂ ਦਾ ਪਿਆਰ ਵੀ ਮਿਲਦਾ ਪਿਆ, ਆਪਣੇ ਪੰਜਾਬੀ ਭਰਾਵਾਂ ਦਾ ਬਹੁਤ ਪਿਆਰ ਮਿਲਦਾ ਪਿਆ। ਹੋਰ ਵੀ ਮੈਨੂੰ ਆਸ ਹੈ ਸਤਿਗੁਰੂ ਮਿਹਰ ਕਰਨਗੇ, ਬਹੁਤ ਝੋਲੀ ਭਰਦੇ ਪਏ ਨੇ, ਹੋਰ ਵੀ ਸਤਿਗੁਰ ਕਿਰਪਾ ਕਰਨਗੇ ਜੀ।
ਫਿਰ ਇਸ ਤੋਂ ਪਹਿਲਾਂ ਆਪਾਂ ਮਿਸ ਕੀ ਕਰਦੇ ਹੁੰਦੇ ਸੀਗੇ, ਜੇ ਉੱਦਾਂ ਗੱਲ ਕਰੀਏ ਤਾਂ?
ਮੈਂ ਇਸ ਤੋਂ ਪਹਿਲਾਂ ਮੇਰੀ ਕੱਪੜੇ ਦੀ ਲਾਈਨ ਸੀਗੀ ਜੀ, ਜਿਹਦੇ 'ਚ ਮੈਂ 30 ਸਾਲ ਸਮਝ ਲਓ ਗਾਲੇ ਨੇ।
ਗਾਲੇ ਵਰਡ ਕਿਉਂ ਮੀਨਸ?
ਗੱਲ ਇਹ ਮਤਲਬ ਕਿ ਉਹਦੇ 'ਚ ਆਊਟਪੁੱਟ ਕੁਝ ਨਹੀਂ ਨਿਕਲੀ ਜੀ। ਆਊਟਪੁੱਟ ਦੇਖੋ, ਬੰਦਾ ਆਊਟਪੁੱਟ ਦਾ ਮੀਨਿੰਗ ਹੁੰਦਾ ਹੈ ਕਿ ਇਹਦੇ 'ਚ ਮੈਂ ਕੁਝ ਕੀਤਾ ਤੇ ਉਹਦਾ ਮੈਨੂੰ ਹਾਸਲ ਹੋਇਆ। ਉੱਥੇ ਮੈਂ ਜੋ ਵੀ ਕੀਤਾ ਮੈਨੂੰ ਕੁਝ ਨਹੀਂ ਹਾਸਲ ਹੋਇਆ, ਜਿਨ੍ਹਾਂ ਨੇ ਮੇਰੇ ਕੋਲ ਕਰਵਾਇਆ ਉਹਨਾਂ ਨੂੰ ਸਭ ਕੁਝ ਹਾਸਲ ਹੋਇਆ।
ਮੀਨਸ ਇੱਕ ਕਹਿ ਲਓ ਜੌਬ ਕਰਕੇ ਨਹੀਂ ਮੀਨਸ ਹੈ ਨਾ?
ਹਾਂ, ਬਿਲਕੁਲ ਜੌਬ ਕਰਕੇ ਤੇ ਜੌਬ ਦੇ ਚੱਕਰ ਦੇ ਵਿੱਚ ਇਹ ਹੈ ਜੀ ਕਿ ਹੁਣ ਪੰਜਾਬੀਆਂ ਨੂੰ ਕੋਈ ਪੈਸੇ ਭਰ ਕੇ ਵੀ ਰਾਜੀ ਹੈ ਨਹੀਂਗਾ, ਉਹਨਾਂ ਦਾ ਹੱਕ ਨਹੀਂ ਦਿੰਦਾ ਉਹਨਾਂ ਨੂੰ ਕੋਈ ਵੀ। ਮੇਨ ਮੁੱਦਾ ਇਹ ਹੈ, ਭੱਜੇ ਇਸੇ ਕਰਕੇ ਦੁਨੀਆ ਭੱਜੀ ਜਾਂਦੀ ਬਾਹਰ ਕਿ ਉਹਨਾਂ ਦਾ ਹੱਕ ਨਹੀਂ ਪੰਜਾਬੀਆਂ ਨੂੰ ਮਿਲਦਾ। ਜੇ ਪੰਜਾਬੀਆਂ ਨੂੰ ਹੱਕ ਦੇਣ ਤੇ ਦੁਨੀਆ ਇੱਥੇ ਕੰਮ ਕਰਨ ਨੂੰ ਪੰਜਾਬੀ ਪਿੱਛੇ ਥੋੜ੍ਹੀ ਨੇ। ਕਿਹੜਾ ਮੁੰਡਾ ਪਿੱਛੇ ਹੈ? ਹਰ ਬੰਦਾ ਕੰਮ ਕਰਨ ਨੂੰ ਤਿਆਰ ਬੈਠਾ, ਪਰ ਉਹਦਾ ਹੱਕ ਤੇ ਦਿਓ ਘੱਟ ਤੋਂ ਘੱਟ। ਬਾਹਰ ਜਾ ਕੇ ਹੱਕ ਮਿਲਦਾ, ਉਹ ਕੰਮ ਉੱਥੇ ਕਰਦੇ ਨੇ ਤੇ ਦਿਖਾਉਂਦੇ ਵੀ ਨੇ ਕੰਮ ਕਰਕੇ।
ਬਿਲਕੁਲ। ਫਿਰ ਚਲੋ ਉਸ ਤੋਂ ਉੱਥੋਂ ਦੀ ਮਨ ਖਰਾਬ ਹੋਇਆ ਹੈ ਨਾ, ਉੱਥੋਂ ਕੰਮ ਛੱਡਿਆ, ਫਿਰ ਇੱਧਰਲੀ ਲਾਈਨ ਆਉਣ ਦਾ ਕਿਵੇਂ ਸੋਚਿਆ? ਕਿਉਂਕਿ ਇਹ ਤਾਂ ਬਿਲਕੁਲ ਹੀ ਜ਼ਿਆਦਾ ਡਿਫਰੈਂਟ ਲਾਈਨ ਹੋ ਗਈ, ਉਹਦੇ ਨਾਲ ਕੋਈ ਮੇਲ ਜੋਲ ਨਹੀਂ ਮਿਲਦਾ।
ਮੇਲ ਜੋਲ ਇਸ ਤਰ੍ਹਾਂ ਜੀ ਕਿ ਮੈਨੂੰ ਆਪ ਨੂੰ ਨਹੀਂ ਪਤਾ ਕਿ ਕੀ ਹੋਇਆ। ਸਿਰਫ ਸੋਚ ਕੁਝ ਹੋਰ ਸੀਗੀ, ਇੱਥੇ ਕਰਨਾ ਕੁਝ ਹੋਰ ਸੀਗਾ, ਲੇਕਿਨ ਕਰਾ ਮਹਾਰਾਜ ਨੇ ਕੁਝ ਹੋਰ ਹੀ ਦਿੱਤਾ।
ਹੂੰ
ਮੈਨੂੰ ਆਪ ਨੂੰ ਨਹੀਂ ਪਤਾ। ਜੇ ਮੈਨੂੰ ਤੁਸੀਂ ਪੁੱਛੋ ਨਾ, ਕੁਐਸਚਨ ਪੁੱਟ ਕਰੋਗੇ ਕਿ ਭਾਈ ਕਿਵੇਂ ਹੋਇਆ, ਤੇ ਮੈਂ ਵੀ ਨਹੀਂ ਦੱਸ ਸਕਦਾ।
ਹੂੰ
ਮੈਂ ਸਿਰਫ ਇੰਨਾ ਦਾ ਕਹਿ ਸਕਦਾ ਕਿ ਗੁਰੂ ਰਾਮਦਾਸ ਨੇ ਆਪਣੇ ਸੀਸ ਤੇ, ਮੇਰੀ ਸੀਸ ਦੇ ਉੱਤੇ ਆਪਣਾ ਹੱਥ ਰੱਖ ਕੇ ਮੇਰੇ ਕੋਲ ਜੋ ਕਰਾਉਣਾ ਸੀ ਕਰਾ ਲਿਆ ਜੀ। ਸ਼ੁਕਰਾਨਾ ਉਸ ਮਾਲਕ ਦਾ
ਕਿਆ ਬਾਈ ਜੀ, ਜਦੋਂ ਤੁਹਾਡੇ ਕੋਲ ਅਸੀਂ ਪਹੁੰਚੇ ਆ ਨਾ, ਨਾਮ ਬੜਾ ਯੂਨੀਕ ਹੈ, ਬਾਬਾ ਜੀ ਰੈਸਟੋਰੈਂਟ, ਇਹਦਾ ਰਿਫਰੈਸ਼ਮੈਂਟ, ਸੌਰੀ, ਬਾਬਾ ਜੀ ਰਿਫਰੈਸ਼ਮੈਂਟ, ਇਹਦਾ ਕੀ ਕਾਰਨ ਹੈ?
ਜੀ। ਬਾਬਾ ਜੀ ਰਿਫਰੈਸ਼ਮੈਂਟ। ਹਾਂਜੀ, ਇਹਦਾ ਕਾਰਨ ਕੁਝ ਨਹੀਂ ਜੀ, ਇੱਕ ਦੁਨੀਆ ਨੇ ਨਾਮ ਦਿੱਤਾ ਸੀਗਾ, ਬਾਣਾ ਪਾ ਕੇ ਰਹਿੰਦਾ ਸੀਗਾ, ਬਾਣਾ ਪਾ ਕੇ, ਉਹਦੇ ਕਰਕੇ ਸਤਿਕਾਰ ਪੱਖੋਂ, ਬਾਣੇ ਦੇ ਸਤਿਕਾਰ ਪੱਖੋਂ ਮੈਨੂੰ ਬਾਬਾ ਜੀ ਕਹਿੰਦੇ ਸੀਗੇ ਜੀ।
ਹੂੰ
ਤੇ ਨਾਮ ਦਿਮਾਗ 'ਚ ਕੋਈ ਹੋਰ ਨਹੀਂ ਆਇਆ, ਕੰਮ ਸ਼ੁਰੂ ਕਰਨਾ ਸੀਗਾ ਤੇ ਉੱਥੇ ਬਾਬਾ ਜੀ ਸੀਗੇ ਨਾਲ, ਕਿਸੇ ਨਾਲ ਗਏ, ਰਿਫਰੈਸ਼ਮੈਂਟ ਲਾਤਾ ਜੀ, ਅਸੀਂ ਬਾਬਾ ਜੀ ਰਿਫਰੈਸ਼ਮੈਂਟ ਵਾਲੇ ਹੋ ਗਏ ਜੀ।
ਹੂੰ ਇੱਕ ਬਾਬਾ ਜੀ ਉਹ ਜਿਹੜੇ ਜਲੰਧਰ ਵਾਲੇ, ਜਿਨ੍ਹਾਂ ਨੇ ਬਾਕੀ ਕੰਮ ਛੱਡ ਕੇ ਉਹ ਵੀ ਫੂਡ, ਉਹ ਫੂਡ ਡਿਲੀਵਰੀ 'ਚ ਆ ਗਏ ਤੇ ਤੁਸੀਂ ਫੂਡ ਲਾਈਨ 'ਚ ਆ ਗਏ।
ਜੀ ਹਾਂਜੀ,
ਤੇ ਹਾਂਜੀ।
ਮੈਨੂੰ ਤਾਂ ਇਸ ਬਾਰੇ ਕੋਈ ਨਹੀਂ ਪਤਾ ਜੀ, ਲੇਕਿਨ ਕਿਉਂਕਿ ਮੈਂ ਇਸ ਲਾਈਨ 'ਚ ਹੈ ਨਹੀਂਗਾ, ਮੈਂ ਆਇਆ ਵਾਂ, ਮੈਨੂੰ ਇੰਨਾ ਪਤਾ ਕਿ ਮੈਂ ਕਦ ਆਇਆ ਜੀ, ਮੈਨੂੰ ਲੈ ਕੇ ਆਏ ਨੇ ਮਹਾਰਾਜ, ਤੇ ਅੱਗੋਂ ਦੇਖੋ ਕੀ ਕਰਾਉਂਦੇ ਨੇ ਜੀ।
ਹੂੰ ਹੂੰ ਤੇ ਹੁਣ ਜਿਵੇਂ ਇੱਥੇ ਸਭ ਕੁਝ ਦੱਸ ਰਹੇ ਸੀਗੇ ਵੀ ਟਿੱਕੀ ਚਾਟ, ਦਹੀਂ ਭੱਲੇ ਹਨਾ, ਗੋਲ ਗੱਪੇ, ਸਾਰਾ ਇਹ ਸਾਰਾ ਕੁਝ ਸਿੱਖਿਆ ਕਿੱਥੋਂ ਫਿਰ?
ਮੈਂ ਵੀਰ ਜੀ ਕੀ ਦੱਸਾਂ ਤੁਹਾਨੂੰ, ਕਿਸੇ ਨੇ ਮੰਨਣਾ ਨਹੀਂ ਇਸ ਗੱਲ ਨੂੰ ਕਿ ਮੈਂ ਸਿੱਖਿਆ ਕਿੱਥੋਂ ਜੀ। ਸਿੱਖਿਆ ਮਹਾਰਾਜ ਨਹੀਂ ਹੈ।
ਹੂੰ
ਮੈਂ ਤੁਹਾਨੂੰ ਪਹਿਲੀ ਗੱਲ ਕਹੀ ਹੈ, ਉਸ ਦਾਤੇ ਦਾ ਕੋਟਾਨ ਕੋਟ ਕੋਟਾਨ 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 ਸ਼ੁਕਰਾਨਾ, ਉਹਨੇ ਸੀਸ 'ਤੇ ਮੇਰਾ ਭਰਿਆ ਹੱਥ ਰੱਖਿਆ। ਜੋ ਕੁਝ ਵੀ ਖਾਂਦੇ ਪਈ ਦੁਨੀਆ ਜਾਂ ਮੈਂ ਜੋ ਮੇਰੇ ਕੋਲੋਂ ਕੋਸ਼ਿਸ਼ ਹੈ ਖਵਾਉਣ ਦੀ, ਉਹ ਸਾਰਾ ਮਹਾਰਾਜ ਦਾ ਹੀ ਹੈ ਜੀ।
ਬਿਲਕੁਲ ਜੀ।
ਮੇਰੀ ਨਾ ਮੈਂ ਖਵਾਉਣ ਜੋਗਾ ਹੈਗਾ, ਨਾ ਮੇਰੇ ਕੋਲ ਬਣਦੀ ਹੈ, ਬਣਾਉਣ ਵਾਲੇ ਮਹਾਰਾਜ ਮੇਰੇ ਕੋਲ ਆਪ ਹੈ।
ਹੂੰ ਟਿੱਕੀ ਵੀ ਮੈਂ ਦੇਖਿਆ ਵੀ ਜਦੋਂ ਬਣਾਉਂਦੇ ਹੋ, ਲੱਛੇਦਾਰ ਆਲੂ ਰੱਖੇ ਹੋਏ ਨੇ, ਜਿੱਥੇ ਸਾਰੀ ਮਾਰਕੀਟ ਆਲੂ ਮੈਸ਼ ਕਰਕੇ ਟਿੱਕੀ ਬਣਾ ਕੇ ਦੇ ਰਹੀ ਹੈ, ਤੁਸੀਂ ਲੱਛੇਦਾਰ ਆਲੂ ਲਾ ਕੇ, ਤੇ ਇਹ ਵੀ ਬਿਲਕੁਲ ਅਲੱਗ ਹੀ ਕਨਸੈਪਟ ਹੈ ਇੱਕ ਹਿਸਾਬ ਨਾਲ।
ਬਿਲਕੁਲ ਜੀ, ਅਲੱਗ ਕੰਸੈਪਟ ਹੈ ਜੀ। ਤੇ ਇਹ ਵੀ ਮੈਨੂੰ ਪਤਾ ਨਹੀਂ ਸੀਗਾ ਮੈਂ ਬਣਾ ਸਕਾਂਗਾ ਜਾਂ ਨਹੀਂ ਬਣਾ ਸਕਾਂਗਾ, ਲੇਕਿਨ ਇਹ ਮਹਾਰਾਜ ਨੇ ਬਣਵਾਤੀ ਹੈ।
ਹੂੰ
ਪਹਿਲਾਂ ਤਾਂ ਮੈਨੂੰ ਆਪ ਨੂੰ ਉਮੀਦ ਨਹੀਂ ਸੀਗੀ ਕਿ ਮੈਂ ਚੀਜ਼ ਬਣਾ ਲਾਂਗਾ ਜੀ, ਪਰ ਬਣਵਾਈ ਹੈ।
ਹਾਂ।
ਔਰ ਜਿਹੜਾ ਜਿਹੜਾ ਖਾਂਦਾ ਮਹਾਰਾਜ ਦੀ ਕਿਰਪਾ ਨਾਲ ਸਾਰੇ ਅਸੀਸ ਦੇ ਕੇ ਜਾਂਦੇ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਇਹ ਕਹਿ ਕੇ ਜਾਂਦੇ ਨੇ ਕਿ ਤੁਸੀਂ ਮਹਾਰਾਜ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰੋ।
ਹੂੰ ਬਿਲਕੁਲ ਜੀ। ਬਾਈ ਜੀ, ਮੈਂ ਦੇਖ ਰਿਹਾ ਸੀਗਾ ਵੀ ਇੱਥੇ ਡੱਬੇ ਵੀ ਦੇਸੀ ਘਿਓ ਦੇ ਰੱਖੇ ਹੋਏ ਨੇ, ਜਿਹੜੀ ਟਿੱਕੀ ਆ ਉਹ ਵੀ ਦੇਸੀ ਘਿਓ 'ਚ ਫਰਾਈ ਕਰਕੇ ਦੇ ਰਹੇ ਹੋ।
ਬਿਲਕੁਲ ਪਿਓਰ ਦੇਸੀ ਘਿਓ ਹੀ ਹੈ। ਮਨ 'ਚ ਇਹੀ ਸੀਗਾ ਕਿ ਡਾਲਡਾ ਨਹੀਂ ਖਵਾਉਣਾ, ਕਿਉਂਕਿ ਘਰ ਜੇ ਅਸੀਂ ਆਪ ਵਰਤੇ ਨੇ ਤੇ ਦੁਨੀਆ ਨੂੰ ਵੀ ਉਹੀ ਖਵਾਈਏ।
ਹੂੰ
ਚੰਗਾ ਖਾਓ ਤੇ ਚੰਗਾ ਪਾਓ।
ਇਹਦੇ ਅੰਦਰ ਫੀਲਿੰਗ ਕਿਸ ਚੀਜ਼ ਦੀ ਹੁੰਦੀ ਹੈ ਟਿੱਕੀ ਦੀ? ਕਿਉਂਕਿ ਮੇਨ ਜਿਹਦੇ ਕਰਕੇ ਆਪਾਂ ਦੇਖ ਰਹੇ ਹਾਂ ਲੋਕ ਤੁਹਾਡੇ ਕੋਲ ਆ ਰਹੇ ਨੇ, ਟਿੱਕੀ ਦੀ ਚਰਚਾ ਬਹੁਤ ਚੱਲ ਰਹੀ ਹੈ ਹਨਾ।
ਹਾਂਜੀ, ਟਿੱਕੀ ਦੀ ਮਹਾਰਾਜ ਦੀ ਕਿਰਪਾ ਨਾਲ ਸ਼ੁਕਰ ਹੈ ਜੀ ਦਾਤੇ ਦਾ, ਟਿੱਕੀ ਫੇਮਸ ਹੌਲੀ ਹੌਲੀ ਹੁੰਦੀ ਪਈ ਹੈ ਤੇ ਹੋਰ ਵੀ ਮਹਾਰਾਜ ਕਰ ਦੇਣਗੇ ਜੀ।
ਹੂੰ ਟਿੱਕੀ ਇੱਕ ਵਾਰੀ ਮੈਨੂੰ ਬਣਾ ਕੇ ਦਿਖਾਓਗੇ ਲਾਈਵ ਵੀ ਕਿਸ ਤਰੀਕੇ ਨਾਲ ਬਣਾਉਂਦੇ ਹੋ ਤੁਸੀਂ ਹਨਾ, ਵੀ ਸਾਰਾ ਉਹਦੇ ਅੰਦਰ ਫੀਲਿੰਗ ਕਿਸ ਚੀਜ਼ ਦੀ ਭਰੀ ਜਾਂਦੀ ਹੈ?
ਹਾਂਜੀ, ਹੋ ਜਾਏਗੀ ਜੀ, ਸਭ ਕੁਝ ਹੋ ਜਾਏਗਾ, ਉਹਦੇ ਬਣਾਉਣ ਨੂੰ ਕੋਈ ਟਾਈਮ ਥੋੜ੍ਹੀ ਲੱਗਣਾ ਆਪਾਂ।
ਮੈਨੂੰ ਦਿਖਾਓ ਫਿਰ ਇੱਕ ਵਾਰੀ ਬਣਾ ਕੇ, ਅਸੀਂ ਆਡੀਅੰਸ ਨੂੰ ਵੀ ਦਿਖਾਈਏ ਵੀ ਕੀ ਐਸੀ ਖਾਸ ਗੱਲਬਾਤ ਹੈਗੀ ਆ ਬਾਬਾ ਜੀ ਰੀਫਰੈਸ਼ਮੈਂਟ ਪੁਆਇੰਟ ਤੇ ਕਿ ਜਿਹੜੀ ਲੋਕ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ।
ਠੀਕ ਹੈ ਜੀ।
ਤਾਂ ਜਿਹੜਾ ਤੁਹਾਨੂੰ ਹੁਣ ਲਾਈਵ ਪ੍ਰੋਸੈਸ ਦਿਖਾਵਾਂਗੇ ਵੀ ਟਿੱਕੀ ਕਿਸ ਤਰੀਕੇ ਨਾਲ। ਬਾਈ ਜੀ, ਵੈਸੇ ਇੱਕ ਗੱਲ ਦੱਸੋ, ਜਦੋਂ ਨਵਾਂ ਸ਼ੁਰੂ ਕੀਤਾ ਸੀਗਾ, ਕਿੰਨੀ ਕੁ ਵਾਰੀ ਟਿੱਕੀ ਟੁੱਟੀ?
ਨਹੀਂ ਵੀਰ ਜੀ, ਇਹ ਸੱਚਾਈ ਹੈ, ਘਰੇ ਪਹਿਲਾਂ ਟਰਾਈ ਕੀਤੀ ਹੈ।
ਹਾਂ ਹਾਂ
ਘਰੇ ਬਥੇਰਾ ਕੁਝ ਹੋਇਆ ਤੇ ਉਹ ਕੀ ਦਸੀਏ, ਠੀਕ ਹੈ ਨਾ ਜੀ। ਤੇ ਬਾਕੀ ਜੋ ਵੀ ਕਰਾਇਆ, ਜਦੋਂ ਇੱਥੇ ਆ ਕੇ ਕੀਤਾ ਤੇ ਉੱਥੇ ਬਹੁਤ ਕੁਝ ਮਹਾਰਾਜ ਨੇ ਆਪ ਹੀ ਕਰਾਤਾ ਜੀ। ਉਹ ਘਰ ਦਾ ਐਕਸਪੀਰੀਅੰਸ ਮਾੜਾ ਰਿਹਾ, ਲੇਕਿਨ ਇੱਥੇ ਬਹੁਤ ਮਹਾਰਾਜ ਨੇ, ਸਤਿਗੁਰ ਨੇ ਕਿਰਪਾ ਕੀਤੀ ਹੈ ਜੀ।
ਤੇ ਬਾਈ ਜੀ, ਇਕੱਲੇ ਇਹ ਆਲੂ ਹੀ ਹੁੰਦੇ ਨੇ ਜਾਂ ਨਾਲ ਇਹਦੇ ਵਿੱਚ ਕੁਝ ਐਡ ਵੀ ਕੀਤਾ ਹੁੰਦਾ?
ਇਹਦੀ ਵੀਰ ਜੀ, ਮੇਰੇ ਹਿਸਾਬ ਨਾਲ ਤੇ ਆਲੂ ਹੀ ਹੈ, ਹੋਰ ਕੁਝ ਨਹੀਂ ਹੈਗਾ। ਤੇ ਇੱਕ ਸਾਡਾ ਮਸਾਲਾ ਜੀ ਜਿਹੜਾ ਇਹ ਸਾਹਮਣੇ ਹੀ ਪਿਆ ਜੀ।
ਇਹ ਮਸਾਲਾ ਕੀ, ਮਤਲਬ ਮੈਨੂੰ ਲੱਗਦਾ ਜ਼ਿਆਦਾ ਕਰਾਮਾਤ ਇਸ ਮਸਾਲੇ ਦੀ ਹੈ ਜਿਹਦੇ ਕਰਕੇ ਇੰਨੀ ਚਰਚਾ ਹੋ ਰਹੀ ਹੈ।
ਵੀਰ ਜੀ ਨਹੀਂ, ਚਰਚਾ ਨਹੀਂ, ਥੋੜੀ ਇਹ ਜਿਹੜੀ ਲੱਛੇਦਾਰ ਟਿੱਕੀ ਹੁੰਦੀ ਹੈ, ਵੈਸੇ ਹੀ ਕ੍ਰਿਸਪੀ ਹੁੰਦੀ ਹੈ ਜੀ। ਤੇ ਬਾਕੀ ਥੋੜਾ ਜਿਹਾ ਜਿਹੜਾ ਇਹਨੂੰ ਬਣਾਉਣ ਦਾ ਮਹਾਰਾਜ ਨੇ ਵੱਲ ਦੱਸਤਾ ਕਿ ਇਸ ਤਰ੍ਹਾਂ ਬਣਾਉਣੀ ਹੈ, ਬਸ ਹੋਰ ਕੁਝ ਨਹੀਂ ਹੈ ਜੀ। ਇਹ ਟਿੱਕੀ ਆਪਣੀ ਤਿਆਰ ਹੋ ਗਈ।
ਇਹ ਮਿਸ ਗਿਣਤੀ ਦੇ 10-12 ਸੈਕਿੰਡ 'ਚ ਟਿੱਕੀ ਤਿਆਰ ਹੋ ਜਾਂਦੀ ਹੈ।
ਹਾਂਜੀ, ਇੰਨੇ ਟਾਈਮ ਹੀ ਲੱਗਦਾ ਜੀ ਟਿੱਕੀ ਨੂੰ, ਜ਼ਿਆਦਾ ਟਾਈਮ ਲੱਗਦਾ। ਬਾਕੀ ਉਸ ਤੋਂ ਬਾਅਦ ਜਿਹੜਾ ਟਾਈਮ ਹੈ ਉਹ ਉੱਤੇ ਫਰਾਈ ਹੋਣ ਤੇ ਹੀ ਲੱਗਦਾ।